ਮੇਨ ਰਜਿਸਟਰੀ ਦੀ ਹੈ ਜੀ, ਲੋਕਾਂ ਲਵੇ ਰਜਿਸਟਰੀਆਂ ਨਹੀਂ ਹੈਗੀਆਂ। ਅਸੀਂ ਐਂ ਬੈਠੇ ਹਾਂ 1947 ਤੋਂ ਲੈ ਕੇ ਜੀ। ਤੇ ਨੰਬਰ 2, ਇੱਕ ਸੀਵਰੇਜ ਦਾ ਬਹੁਤ ਔਖਾ ਜੀ। ਜਿਹੜੀਆਂ ਅੱਜ ਤੱਕ ਸਰਕਾਰਾਂ, 70 ਸਾਲਾਂ ਤੋਂ ਸਰਕਾਰਾਂ ਰਹੀਆਂ ਨੇ, ਉਹਨਾਂ ਨੂੰ ਸਾਡੀਆਂ ਮੁਸ਼ਕਲਾਂ ਕਦੇ ਮੁਸ਼ਕਲਾਂ ਲੱਗੀਆਂ ਹੀ ਨਹੀਂ ਜੀ। ਤੇ ਲੋਕਾਂ ਨੇ ਫਤਵਾ ਦਿੱਤਾ ਜੀ ਆਮ ਆਦਮੀ ਪਾਰਟੀ ਨੂੰ ਇਸ ਵਾਰੀ, ਤੇ ਉਸ ਫਤਵੇ ਦੇ ਉੱਤੇ ਮਾਨ ਸਾਹਿਬ ਕੰਮ ਕਰਨਗੇ ਜੀ। ਸਾਰੀ ਪਾਰਟੀ ਉਸ ਨਾਲ ਅਸੀਂ ਖੜ੍ਹੇ ਹਾਂ ਜੀ, ਡਟ ਕੇ ਖੜ੍ਹੇ ਹਾਂ। ਤੇ ਉਹ ਮੁਸ਼ਕਲਾਂ ਅਸੀਂ ਹੱਲ ਕਰਨ ਦੀ ਜਿੰਨਾ ਜੀ ਜਾਨ ਤੋਂ ਜ਼ੋਰ ਲਾ ਕੇ ਅਸੀਂ ਸਾਰੇ ਇਕੱਠੇ ਹੋ ਕੇ ਚੱਲਾਂਗੇ ਜੀ, ਅਸੀਂ ਹੱਲ ਕਰਾਵਾਂਗੇ। ਮੈਂ ਨਹੀਂ ਕਹਿੰਦਾ ਵੀ ਮੈਂ ਇਕੱਲਾ ਕਰਾਊਂਗਾ ਜੀ, ਸਾਰੇ ਨਗਰ ਨੂੰ ਨਾਲ ਲੈ ਕੇ ਮੈਂ ਹੱਲ ਕਰਾਊਂਗਾ ਜੀ ਉਹ। ਤੇ ਜਿੰਨਾ ਜ਼ੋਰ ਲੱਗਿਆ, ਜਿੰਨੀ ਭੱਜ ਨੱਠ ਹੋਈ, ਮੈਂ ਕਰੂੰਗਾ ਜੀ। ਬੇਜੋੜ ਮਿਹਨਤ ਕਰਕੇ ਲੋਕਾਂ ਨੂੰ ਜਿਹੜੀਆਂ ਮੁਸ਼ਕਲਾਂ ਨੇ ਉਹ ਪਾਰ ਕਰਕੇ ਅੱਗੇ ਲੈ ਕੇ ਆਵਾਂਗੇ ਜੀ, ਲੋਕਾਂ ਨੂੰ ਅਵੇਅਰ ਕਰਾਂਗੇ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ
ਜਿੰਦਾਬਾਦ! ਹਾਂਜੀ, ਮੈਂ ਜਸਵੰਤ ਸਿੰਘ ਜੀ, ਵਾਰਡ ਨੰਬਰ 6 ਘੱਗਾ। ਤੇ ਮੈਂ ਆਮ ਆਦਮੀ ਪਾਰਟੀ ਦਾ, ਮੈਨੂੰ ਐਮਐਲਏ ਸਾਹਿਬ ਨੇ ਤੇ ਪਾਰਟੀ ਨੇ ਆਮ ਆਦਮੀ ਪਾਰਟੀ ਦਾ ਮੈਨੂੰ ਉਮੀਦਵਾਰ ਐਲਾਨਿਆ ਜੀ। ਤੇ ਜੋ ਵੀ ਸਾਡੇ ਵਾਰਡ ਦੇ ਵਿੱਚ ਮੁਸ਼ਕਲਾਂ ਨੇ, ਜੋ ਵੀ ਸਾਡੇ ਵਾਰਡ ਦੇ ਵਿੱਚ ਦਿੱਕਤਾਂ ਨੇ, ਜੇਕਰ ਮੇਰਾ ਵਾਰਡ ਮੈਨੂੰ ਨਵਾਜ਼ਦਾ ਹੈ, ਜੇਕਰ ਕਿ ਲਗਭਗ ਤੈਅ ਹੀ ਹੈ ਜੀ, ਸਾਰਾ ਹੀ ਜੋ ਵੀ ਹੋਣਾ ਹੈ ਲਗਭਗ ਤੈਅ ਹੀ ਹੈ। ਤੇ ਇਸ ਵਾਰੀ ਮਹਾਰਾਜ ਦੀ ਕਿਰਪਾ ਨਾਲ, ਸੱਚੇ ਪਾਤਸ਼ਾਹ ਦੀ ਆਸ ਓਟ ਆਸਰੇ ਨਾਲ ਅਸੀਂ ਇੱਥੋਂ ਜਿੱਤ ਕੇ ਝੋਲੀ ਪਾਵਾਂਗੇ ਜੀ ਐਮਐਲਏ ਸਾਹਿਬ ਦੀ ਸੀਟ। ਤੇ ਕੋਈ ਗੱਲ ਨਹੀਂ, ਭਾਈਚਾਰੇ ਦੇ ਵਿੱਚ ਕੋਈ ਹੁੰਦੇ ਨੇ ਗੁੱਸੇ ਗਿਲੇ। ਦੋ ਉਮੀਦਵਾਰ ਹੋਰ ਵੀ ਖੜ੍ਹੇ ਨੇ ਜੀ, ਉਹਨਾਂ ਨੂੰ ਵੀ ਅਸੀਂ ਸਮਝਾ ਬੁਝਾ ਕੇ ਨੇੜੇ ਲਾ ਰਹੇ ਹਾਂ ਜੀ ਆਪਦੇ, ਕਿਉਂਕਿ 2 ਸਾਲ, 2.5 ਸਾਲ ਸਰਕਾਰ ਦੇ ਪਏ ਨੇ ਤੇ ਕਹਿੰਦੇ ਨੋਟੀਫਿਕੇਸ਼ਨ ਜਾਰੀ ਹੋਇਆ, 2 ਸਾਲ ਹੋਰ ਮਿਲ ਗਏ ਜੀ ਸਰਕਾਰ ਨੂੰ, 2029 ਦੇ ਵਿੱਚ ਚੋਣਾਂ ਨੇ। ਐਮਐਲਏ ਸਾਹਿਬ ਦੇ 4.5 ਸਾਲ ਦੇ ਕਾਰਜਕਾਲ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਵੀ ਜੋ ਮੁਸ਼ਕਲਾਂ ਨੇ ਵਾਰਡ ਦੀਆਂ, ਜੋ ਮੁਸ਼ਕਲਾਂ ਨੇ ਲੋਕਾਂ ਦੀਆਂ, ਅਸੀਂ ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਸਾਡਾ ਇੱਥੇ ਕੋਈ ਐਮਸੀ ਨਹੀਂ ਸੀ ਜੀ ਸਰਕਾਰ ਦਾ। ਇਸ ਵਾਰੀ ਸਰਕਾਰ ਦੇ ਵਿੱਚ ਅਸੀਂ ਮਹਾਰਾਜ ਦੀ ਕਿਰਪਾ ਨਾਲ ਲੋਕਾਂ ਦੀਆਂ ਮੁਸ਼ਕਲਾਂ, ਜਿਵੇਂ ਕਿ ਪਹਿਲਾਂ ਸਾਡੀ ਜਿੰਨੀ ਵੀ ਵਾਰਡ ਹੈ ਹੱਦਬੰਦੀ ਦੇ ਬਾਹਰ ਹੈ ਜੀ, ਠੀਕ ਹੈ, ਅਸੀਂ ਉਹ ਹੱਦਬੰਦੀ, ਪਹਿਲਾਂ ਤਾਂ ਹੱਦਬੰਦੀ ਵਧਾਵਾਂਗੇ ਜੀ, ਲੋਕਾਂ ਦੀਆਂ ਮੁਸ਼ਕਲਾਂ। ਤੇ ਸਾਡੇ ਵਾਰਡ ਦੇ ਵਿੱਚ ਸਭ ਤੋਂ ਵੱਡੀ ਮੁਸ਼ਕਲ ਹੈਗੀ ਹੈ ਜੀ ਰਜਿਸਟਰੀਆਂ ਦੀ। ਜਿਹੜੀਆਂ ਸਾਡੀਆਂ ਰਜਿਸਟਰੀਆਂ ਨਹੀਂ ਹੋ ਸਕੀਆਂ ਅੱਜ ਤੱਕ, ਜਿੱਥੇ ਅਸੀਂ 1947 ਤੋਂ ਲੈ ਕੇ ਅੱਜ ਤੱਕ ਇੱਥੇ ਬੈਠੇ ਹਾਂ, ਸਾਨੂੰ ਐਨਓਸੀ ਵਗੈਰਾ ਕਮੇਟੀ ਨੇ ਨਹੀਂ ਜਾਰੀ ਕੀਤੀ। ਜਿਸ ਕਾਰਨ ਅਸੀਂ ਬਹੁਤ ਸਹੂਲਤਾਂ ਤੋਂ ਵਾਂਝੇ ਰਹਿ ਜਾਂਦੇ ਹਾਂ। ਤੇ ਕੋਸ਼ਿਸ਼ ਕਰਾਂਗੇ, ਬਹੁਤ ਜ਼ੋਰ ਲਾ ਕੇ ਸਰਕਾਰ ਅੱਗੇ ਅਪੀਲਾਂ ਕਰਾਂਗੇ, ਲੋਕਾਂ ਨੂੰ ਨਾਲ ਲੈ ਕੇ ਚੱਲਾਂਗੇ। ਤੇ ਪਹਿਲਾ ਕੰਮ ਹੋਊਗਾ ਸਾਡਾ ਹੱਦਬੰਦੀ ਵਧਾਉਣਾ, ਦੂਜਾ ਕੰਮ ਸਾਨੂੰ ਲੋਕਾਂ ਦੀਆਂ ਜਿਹੜੀਆਂ ਰਜਿਸਟਰੀਆਂ ਨੇ ਉਹ ਅਸੀਂ ਪੁਰਜ਼ੋਰ ਅਪੀਲ ਕਰਕੇ, ਸਰਕਾਰ ਤੋਂ ਮੰਗ ਕਰਕੇ ਅਸੀਂ ਰਜਿਸਟਰੀਆਂ ਕਰਾਵਾਂਗੇ ਤਾਂ ਜੋ ਲੋਕਾਂ ਨੂੰ ਸਾਰੀਆਂ ਸਹੂਲਤਾਂ ਮਿਲ ਸਕਣ।